ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਸੀਗੇ ਪਿੰਡ ਮਿਠੜੀ, ਜ਼ਿਲ੍ਹਾ ਹਰਿਆਣਾ, ਡੱਬਵਾਲੀ ਦੇ ਕੋਲੇ, ਤੇ ਆਹ ਪਤਾ ਨਹੀਂ ਕੀ ਘਟਨਾ ਵਾਪਰੀ ਆ ਬਈ ਇੱਥੇ। ਠੀਕ ਆ, ਪੰਜ ਦਸ ਜਿਹੜੇ ਬੱਕਰੇ ਆ ਤੇ ਨਰਮੇ 'ਚ ਛੱਡੇ ਆ। ਮੈਨੂੰ ਲੱਗਦਾ ਪਤਾ ਨਹੀਂ ਗੁਲਾਬੀ ਸੁੰਡੀ ਦਾ ਫੇਰ ਹਮਲਾ ਹੋ ਗਿਆ, ਨਰਮਾ ਖਰਾਬ ਹੋ ਗਿਆ ਤਾਂ ਛੱਡਿਆ ਬਈ, ਚੱਲ ਜਿਹੜਾ ਖਾਂਦੇ ਆ ਖਾਣ ਦੇ ਯਾਰ, ਹਨਾ। ਤੇ ਪੁੱਛਦੇ ਆ ਬਾਈ ਗੁਰਦਾਸ ਦੇ ਬੱਕਰੇ ਆ। ਬਾਈ ਕੀ ਹਾਲ ਆ ਬਾਈ ਗੁਰਦਾਸ?
ਠੀਕ ਆ ਬਾਈ, ਵਧੀਆ, ਤੂੰ ਸੁਣਾਓ, ਹੋ ਠੀਕ ਆ ਬਾਈ?
ਤੇ ਆਹ ਕੀ ਚੱਕਰ ਬਣਿਆ, ਨਰਮਾ ਖਵਾਈ ਜਾਂਦਾ ਇਹਨਾਂ ਨੂੰ?
ਇਹ ਨਾ ਬਾਈ ਆਪਾਂ ਜਿੱਦਾਂ ਦੇ ਰੱਖਿਆ ਤਕਰੀਬਨ ਆਪਣਾ ਇੱਥੇ ਆਪਦਾ ਘਰ ਦਾ ਪੰਜ ਕਿੱਲੇ ਦਾ ਵਾਹਣ ਆ, ਠੇਕੇ ਤੇ ਲੈਨੇ ਪੰਜ ਕਿੱਲੇ।
ਨਹੀਂ, ਨਰਮਾ ਸਹੀ ਆ ਇਹ?
ਨਰਮਾ ਬਿਲਕੁਲ ਸਹੀ ਹੈ, ਇਸ ਟਾਈਮ ਚੁੱਕ ਚੁਗਾਏ ਕੋਈ ਡੱਕਾ ਹੀ ਨਹੀਂ ਐਤਕੜੇ ਸੁੰਡੀ ਸੰਡੇ, ਬਹੁਤ ਵਧੀਆ ਨਰਮਾ ਜਿਹੜੀ ਗੱਲ ਹੈ।
ਸੁੰਡੀ ਸਾਂਡੀ ਦਾ ਐਤਕੀ ਹੈ ਨਹੀਂ? ਇਹ ਤਾਂ ਬਾਈ ਯਾਰ ਨਰਮਾ ਚੁੱਗ ਕੇ ਉਦੋਂ ਬਾਅਦ ਬੱਕਰੀਆਂ ਛੱਡਦੇ ਹੁੰਦੇ ਆ, ਤੂੰ ਨਰਮਾ ਹਜੇ ਕੋਈ ਫੁੱਟ ਖਿੜਿਆ ਨਹੀਂ, ਪਹਿਲਾਂ ਹੀ ਛੱਡੀ ਬੈਠਾ।
ਤੇ ਨਹੀਂ ਆਪਣੇ ਬਾਈ ਹਰ ਵਕਤ ਕੋਈ ਫਸਲ ਹੈ ਜਮਾ ਕਣਕ 'ਚ ਵੀ ਐਂ ਖੁੱਲੇ ਰਹਿਣਗੇ ਜਮਾ, ਜਿੰਨਾ ਚਿਰ ਕੰਪੈਨ ਨਾਲ ਵੱਢਦੇ ਨਹੀਂ ਨਾ ਕਣਕ, ਉਹਨਾਂ ਚਿਰ ਕਣਕ 'ਚ ਵੀ ਐਂ ਫਿਰਦੇ ਰਹਿਣਗੇ ਆਪਣੇ ਬੱਕਰੇ, ਹਰ ਵਕਤ ਖੁੱਲੇ ਹੀ ਛੱਡੀ ਰੱਖਦੇ ਆਪਾਂ ਤਾਂ।
ਹਾਂਜੀ ਬਈ, ਲੋਕ ਤਾਂ ਮਾਰਦੇ ਡਾਂਗ ਜੇ ਕੋਈ ਬੂਟਾ ਖਾ ਜੇ ਜਾਂ ਕੋਈ ਫਸਲਬਾੜੀ ਜਾਂ ਕੋਈ ਪੱਠਿਆਂ 'ਚ ਹੀ ਵੜ ਜੇ ਯਾਰ।
ਨਹੀਂ ਬਾਈ ਆਪਣੇ ਤਾਂ ਤੁਹਾਡੇ ਸਾਹਮਣੇ ਹੈ, ਇਹ ਵੀ ਦਿਲ ਚਾਹੀਦਾ ਬਾਈ ਹਨਾ। ਲੋਕ ਰੱਖ ਤਾਂ ਲੈਂਦੇ ਆ ਜਾਨਵਰ, ਸਰਫਾ ਸੋਚਦੇ ਆ ਪਹਿਲਾਂ, ਪਤਾ ਕੀ ਕਹਿਣਗੇ, ਆਪਾਂ ਫਾਰਮ ਕਰਨਾ ਘੱਟ ਖਰਚੇ ਨਾਲ ਹਨਾ।
ਹੂੰ
ਜਦੋਂ ਆਪਾਂ ਇਹ ਸੋਚ ਕਰ ਲੈਂਦੇ ਆ ਵੀ ਆਪਾਂ ਘੱਟ ਖਰਚੇ ਨਾਲ, ਉਹ ਫਾਰਮ ਨਹੀਂ ਕਾਮਯਾਬ ਹੁੰਦੇ ਬਾਈ ਹਨਾ।
ਹੂੰ
ਤੇ ਇਹ ਤਾਂ ਬਾਈ ਨਾ ਜਿਹੜਾ ਕੁਛ ਇਹਨਾਂ ਨੂੰ ਖਵਾਵਾਂਗੇ ਉਹਦਾ ਮੁੱਲ ਮੋੜਨਗੇ ਇਹਨਾਂ ਦਾ।
ਠੀਕ ਹੈ। ਇਹ ਡੇਲੀ ਫਿਰਦੇ ਆ ਬਈ? ਇਹ ਡੇਲੀ ਖਾਂਦੇ ਆ?
ਹੈ ਜੀ ਬਾਈ? ਹਾਂ ਡੇਲੀ ਡੇਲੀ ਬਾਈ, ਸੁਬਾਹ ਬੱਚੇ ਵੀ ਫਿਰਦੇ ਆ ਨਿੱਕੇ ਨਿੱਕੇ, ਇੱਕ ਦੋ ਪਰੇ ਫਿਰਦੇ ਹੈਗੇ, ਉਹ ਪਰੇ ਫਿਰਦੇ ਬਸ।
ਠੀਕ ਹੈ।
ਇਹ ਇਹ ਬਾਈ ਠੇਕੇ ਤੇ ਆਪਣੇ ਕੋਲੇ।
ਇਹ ਵਾਣ ਫਿਰ ਆਪਦਾ ਬਈ ਤੇਰਾ ਇਹ?
ਇਹ ਨਾ ਕੀ ਗੱਲ ਸੀ, ਇਹ ਚ ਵੜ ਜਾਂਦੇ ਸੀ ਆਪਣੇ ਬੱਕਰੇ ਤੇ ਲਾਂਭਾ ਮਿਲਦਾ ਸੀ ਯਾਰ ਬਾਈ।
ਹੂੰ
ਹੁਣ ਐਤਕੀਂ ਫਿਰ ਮੈਂ ਇਹ ਮੈਨੂੰ ਚੱਸ ਜੀ ਤਾਂ ਘੱਟ ਹੈ ਬਾਹੀ ਦੀ, ਤੇ ਮੈਂ ਆਪ ਨਹੀਂ ਲੈ ਲਿਆ ਇਹ ਠੇਕੇ ਤੇ।
ਹੂੰ
ਮੈਂ ਕਿਹਾ ਚੱਲ ਬੱਕਰੇ ਲਾਂਭਾ ਨਾ ਮਿਲ, ਲਾਂਭਾ ਨਾ, ਹਾਂ ਲਾਂਭਾ ਨਾ ਮਿਲੇ।
ਵੀ ਕੱਲ ਨੂੰ ਕੋਈ ਬੋਲੇ ਨਾ, ਮੈਂ ਗਾਲ ਕੋਈ ਕੱਢਦਾ ਹੁੰਦਾ ਕਈ ਵਾਰੀ ਮੁੜ ਕੇ ਲੜਾਈ ਹੋ ਜਾਂਦੀ ਹੈ ਨਾ।
ਹੋ ਹੀ ਗਈ ਬਾਈ ਯਾਰ ਇੱਕ ਦੋ ਵਾਰੀ ਆਏ
ਅਗਲਾ ਕਹਿੰਦਾ ਯਾਰ ਕਜਾਤਾਂ ਨੂੰ ਬਾਹਰ ਕੱਢ, ਕਿਹੜੀ ਕੀ ਫਿਰਦੇ ਆਏ ਹਨਾ, ਬੱਕਰੀਆਂ ਵਾਲਿਆਂ ਨੂੰ ਹੁੰਦੇ।
ਬਾਈ, ਇੱਕ ਦੋ ਵਾਰੀ ਹੋ ਗਈ ਲੜਾਈ ਐਸ ਬੰਨ ਪਿੱਛੇ, ਐਸ ਕਰਕੇ ਕਿ ਨਾਲ ਇਹਦਾ ਹੁਣ ਠੇਕਾ ਲੱਖ ਰੁਪਈਆ ਅੱਡ ਭਰ ਦਿੰਨੇ, ਇਹਨਾਂ ਵਾਸਤੇ ਭਰ ਦਿੰਨੇ ਆ, ਮੈਂ ਕਿਹਾ ਇਹੀ ਖਾਣਗੇ।
ਹੂੰ ਠੀਕ ਹੈ।
ਹਾਂ ਬਾਈ
ਨਾਲੇ ਬਈ ਐਂ ਵੀ ਨਰਮਾ ਵੀ ਵੱਧ ਨਿਕਲੂ ਦੂਜਿਆਂ ਨਾਲੋਂ, ਜਿਹੜਾ ਇਹਨਾਂ ਦਾ ਖਾਦਾ ਕਿਤੇ ਨਹੀਂ ਜਾਂਦਾ ਬੱਕਰੀਆਂ ਦਾ।
ਬਾਈ ਇਹ ਤਾਂ ਪਰਤਿਆ, ਇਹ ਤਾਂ ਬਾਈ ਪਰਤਿਆਈ ਗੱਲ ਆ ਬਾਈ। ਮੇਰੇ ਨਾ ਕਣਕ
ਇੱਕ ਦੇਸੀ ਗਾਈਆਂ ਰਾਮ ਗਾਈਆਂ ਹੋਈਆਂ ਕਈ ਕਹਿ ਦਿੰਦੇ ਆ, ਇੱਕ ਇਹ ਬੱਕਰੀ ਹੋਈ ਹਨਾ ਬਈ,
ਆ ਕਣਕ 'ਚ ਦੇਖ ਲਈ ਬਾਈ, ਨਰਮੇ 'ਚ ਮੇਰੇ ਖੁੱਲੇ ਹੁੰਦੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਏ ਕਿਹੜੇ ਦੇਣੇ ਆ, ਫੁੱਲ ਫੁੱਲ ਹੁੰਦਾ ਯਾਰ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਕਿਹੜਾ ਨੁਕਸਾਨ।
ਬਰਾਬਰੀ ਚੜੂਗਾ।
ਕੀ ਨੁਕਸਾਨ ਆ ਯਾਰ ਬਾਈ, ਪੱਤੇ ਜੇ ਖਾਂਦੇ ਆ ਇਹ, ਮਾੜਾ ਮੋਟਾ ਟੀਂਡਾ ਖਾ ਲੈਂਦੇ ਆ ਯਾਰ, ਉਹ ਨੁਕਸਾਨ ਤਾਂ ਉਹ ਕਰਦੇ ਜੇ ਕਦੇ ਛੱਡੇ ਨਾ ਹੁਣ। ਇਹ ਲਾ ਖੜ ਗਏ ਬਾਈ ਆਪਣੇ ਕੋਲੇ, ਆਹ ਟਿੰਡੇ ਛੱਡ ਕੇ ਆਹ ਖੜ ਗਏ ਕੋਲੇ,
ਸਹੀ ਗੱਲ, ਰੱਜ ਕੇ ਨਾ ਖਾ ਗਏ। ਆ ਦੋ ਆ ਫਿਰਦੇ, ਦੋ ਬੱਚੇ ਫਿਰਦੇ, ਇੱਕ ਬਈ ਮਗਰ ਫਿਰਦਾ ਉਹ ਉਧਰ ਤੇ ਇੱਕ ਅੱਧਾ ਉਧਰ ਫਿਰਦੇ ਆ।
ਕੁਛ ਉੱਧਰ ਫਿਰਦੇ ਆ ਬਾਈ। ਇਹ ਤਾਂ ਬਾਈ ਕਈ ਵਾਰੀ ਮੀਂਹ ਕਣੀ ਆ ਜਾਂਦਾ ਜਿਵੇਂ ਹਨਾ, ਤੇ ਨੀਰਾ ਨੂਰੇ ਦਾ ਤੋੜਾ ਹੁੰਦਾ, ਮੈਂ ਤਾਂ ਉਦੋਂ ਵੀ ਬੱਕਰੀਆਂ ਵੀ ਛੱਡ ਦਿੰਦਾ ਸਾਰੀਆਂ ਨਰਮੇ 'ਚ ਬੱਚੇ ਛੱਡ ਦਿੰਦਾ ਬਾਈ।
ਹੂੰ ਵਿੱਚ ਹੀ ਛੱਡ ਦੇਣਾ ਬਈ। ਠੀਕ ਹੈ। ਹੁਣ ਬਾਈ ਕਿੰਨੇ ਨਾਗ ਆ ਬਈ?
ਇਹਨਾਂ ਦਾ ਖਾਧਾ ਕਿੱਧਰ ਆਪਣੇ ਕੋਲੇ ਹੈਗਾ ਬਾਈ ਸਵਾ ਕੁ ਸੌ ਨਗ।
ਠੀਕ ਹੈ। ਤੇ ਮੰਡੀ ਵੀ ਲਾਉਣਾ ਬਈ ਹਨਾ?
ਹਾਂ ਮੰਡੀ ਆਪਣੇ ਸ਼ਨੀਵਾਰ ਨੂੰ ਲੱਗਦੀ ਹੈ ਬਾਈ, ਤੇ ਹਰ ਸ਼ਨੀਵਾਰ ਲੱਗਦਾ ਮੇਲਾ।
ਠੀਕ ਹੈ।
ਇਹ ਡੱਬ ਵਾਲੀ ਤੋਂ ਸਰਸਾ ਰੋਡ ਹੈ, ਮੇਨ ਰੋਡ ਦੇ ਉੱਤੇ ਹੀ ਆ, ਮੇਨ ਰੋਡ ਦੇ ਉੱਤੇ ਹੀ ਆਪਣੀ ਮੰਡੀ।
ਟੂਲ ਟੱਪ ਕੇ ਹਨਾ, ਪਿੰਡ ਮਿਠੜੀ ਹਨਾ।
ਹਾਂ ਪਿੰਡ ਮਿਠੜੀ ਬਾਈ।
ਠੀਕ ਹੈ,
ਤੇ ਇਹ ਆਪਾਂ ਅੱਗੇ ਉਪਰਾਲਾ ਕਰੀ ਜਾਂਦੇ ਆ, ਮੇਲਾ ਕਰਾਵਾਂਗੇ, ਬਹੁਤ ਵੱਡਾ ਮੇਲਾ ਕਰਾਵਾਂਗੇ, ਕੰਪੀਟੀਸ਼ਨ ਕਰਾਵਾਂਗੇ, ਦੁੱਧ ਚਵਾਈ ਦਾ ਕਰਾਈ ਜਾਂਦੇ ਆ, ਉਹ 'ਚ ਪਹਿਲੇ ਨੰਬਰ ਵਾਲੇ ਨੂੰ ਆਲਟੋ ਕਾਰ ਦੇਵਾਂਗੇ, ਦੂਜੇ ਵਾਲੇ ਨੂੰ ਮੋਟਰਸਾਈਕਲ ਦੇਵਾਂਗੇ।
ਠੀਕ ਹੈ। ਤਗੜੇ ਨਾਮ ਰੱਖਣੇ ਆ।
ਹਾਂ, ਵਧੀਆ ਨਾਮ ਰੱਖਾਂਗੇ ਬਾਈ, ਪੰਜ ਨਾਮ ਦੇਵਾਂਗੇ। ਤੇ ਆਹ ਆਉਣ ਵਾਲੇ ਦਿਨਾਂ।
ਇਹ ਬਾਈ ਤੁਹਾਡੇ ਚੱਲ ਪਿੰਡ 'ਚ ਤਾਂ ਵਾਹਵਾ ਬੱਕਰੀਆਂ ਹੈਗੀਆਂ ਹਨਾ, ਪਰ ਤੁਹਾਡੇ ਆਹ ਏਰੀਏ ਸਰਸੇ 'ਚ ਘੱਟ ਆ ਹਨਾ ਥੋੜਾ ਜਿਹਾ ਲੋਕਾਂ ਨੂੰ, ਤੇ ਉਹਦੇ ਮੰਨ ਲਾ ਤੁਹਾਡੀ ਮੰਡੀ ਤੇ ਵੀ ਹੁਣ ਨਵੇਂ ਬੰਦੇ ਬਹੁਤ ਆਉਂਦੇ ਹੋਣੇ ਆ ਬਾਈ।
ਹਾਂਜੀ ਬਾਈ। ਹਾਂਜੀ ਬਾਈ, ਬਹੁਤ ਆਉਂਦੇ ਆ। ਹੁਣ ਆਹ ਮੰਡੀ ਲੱਗੀ ਕਰਕੇ ਕੁਛ ਜਾਨਵਰ ਲੋਕ ਰੱਖਣ ਲੱਗ ਗਏ, ਪਹਿਲਾਂ ਹੈ ਨਹੀਂ। ਸਾਡੇ ਪਿੰਡ ਹੀ ਸੀ ਬੱਕਰੀਆਂ ਤਕਰੀਬਨ ਇਧਰ ਸਰਸੇ ਜ਼ਿਲ੍ਹੇ 'ਚ, ਹੋਰ ਬੱਕਰੀਆਂ ਬਹੁਤ ਘੱਟ ਰੱਖਦੇ ਜਾਂ ਇੱਕ ਦੋ ਫਾਰਮ ਹੋਰ ਹੈ, ਨਹੀਂ ਇੱਧਰ ਬਹੁਤ ਘੱਟ ਰੱਖਦੇ ਜਾਨਵਰ ਸਾਡੇ।
ਕਬੱਡੀ ਬਈ ਵਾਹਵਾ ਚਿਰ ਖੇਡੀ ਹੈ।
ਕਬੱਡੀ ਬਾਈ ਮੈਂ ਖੇਡੀ ਆ ਦੋ ਹਜ਼ਾਰ ਤੇਰਾਂ ਤੋਂ ਹੀ, ਫਿਰ ਉਦੋਂ ਬਾਅਦ ਲਿਗਾਮੈਂਟ ਟੁੱਟ ਗਿਆ ਸੀ ਗੋਡੇ ਦਾ ਤੇ ਸੈੱਟ ਨਹੀਂ ਬੈਠਾ, ਆਪਰੇਸ਼ਨ ਵੀ ਕਰਾਇਆ ਸੀ, ਨਹੀਂ ਬੈਠਾ, ਫਿਰ ਮੈਂ ਇੱਧਰ ਬੱਕਰੀਆਂ ਵਾਲੇ ਪਾਸੇ ਹੋ ਗਿਆ।
ਠੀਕ ਹੈ, ਠੀਕ ਹੈ। ਤੇ ਬਈ ਤਾਂਗੇ ਜਿਹੜੇ ਕਬੱਡੀ ਪਲੇਅਰ ਕਾਫੀ ਸੁੱਥ ਲੈ ਕੇ ਗਏ ਨਾਮੀ, ਜਿਵੇਂ ਸੀਰਾ ਪਿੱਥੋਂ ਵਾਲਾ, ਹੋਰ ਵੀ ਬਹੁਤ ਹਨਾ, ਡੱਗੂ ਰਮਾਣੇ ਵਾਲਾ ਬਾਈ ਹੋ ਗਿਆ।
ਹਾਂ ਬਾਈ, ਲੁੱਦਰ ਲੱਗਿਆ, ਸ਼ਰਨ ਲੱਗਿਆ, ਡੱਗੋ ਵਾਲਾ, ਗੁਰਮੀਤ ਮੰਡੀਆਂ ਵਾਲਾ ਬਾਈ, ਜੱਗਾ ਜੰਡੀਆਂ ਤਾਂ ਮਹੀਨੇ ਦੋ ਮਹੀਨਿਆਂ ਤੋਂ ਜਾਂਦਾ ਹੀ ਰਹਿੰਦਾ ਜਾਨਵਰ।
ਹਾਂ ਜੱਗਾ, ਹਾਂ ਉਹਨੂੰ ਵੀ ਬਹੁਤ ਸ਼ੌਂਕ ਆ।
ਇਹ ਥੰਮ ਹੀ ਹੈ ਕੌਡੀ ਦਾ, ਤੁਹਾਨੂੰ ਪਤਾ ਹੀ ਹੈ ਬਾਈ, ਇਹ ਤਾਂ ਮੇਨ ਹੀ ਹੈ ਬੰਦਾ।
ਹਾਂ ਮੇਲੇ ਕਰਾਉਂਦਾ।
ਮਾਲਵੇ ਦੀ ਕਬੱਡੀ ਦਾ ਮੁੱਲ ਪਾਉਣ ਵਾਲਾ ਤਾਂ ਇਹੀ ਬੰਦਾ ਹੈਗਾ ਜੱਗਾ ਜੰਡੀਆਂ ਹੀ।
ਠੀਕ ਹੈ,
ਨਹੀਂ ਤਾਂ ਇੱਧਰ ਪਲੇਅਰਾਂ ਨੂੰ ਕੌਣ ਪੁੱਛਦਾ, ਜਿਵੇਂ ਸਾਡੇ ਵੇਲੇ ਕੋਈ ਪੁੱਛਦਾ ਨਹੀਂ ਸੀ, ਅਸੀਂ ਗਿੱਟੇ ਗੋਡੇ ਤੜਾ ਕੇ ਘਰੇ ਬਹਿ ਗਏ ਬਾਈ। ਹੁਣ ਅੱਜ ਕੱਲ੍ਹ ਮੁੱਲ ਪੈਂਦਾ ਇੱਧਰ ਪਲੇਅਰਾਂ ਦਾ ਸਾਰਿਆਂ ਦਾ, ਜੱਗੇ ਦਾ ਕਰਕੇ ਪੈਂਦਾ ਜੀ ਪੈਂਦਾ ਤਾਂ।
ਬਹੁਤ ਪੈਂਦਾ। ਹੂੰ, ਹੁਣ ਤਾਂ ਫਿਰ ਬਹੁਤ ਵੱਡੇ ਵੱਡੇ ਮੈਚ ਹੁੰਦੇ ਆ ਨਾ।
ਹਾਂ ਹਾਂ, ਬਹੁਤ ਬਾਈ, ਨਾਮ ਬਹੁਤ ਹੈਗਾ ਹੁਣ ਤਾਂ।
ਤੇ ਬਾਈ ਇਹ ਜਿਵੇਂ ਹੁਣ ਐ ਫਿਰਦੀਆਂ ਹਨਾ, ਕਈ ਭਰਾ ਪਤਾ ਨਹੀਂ ਹੁੰਦਾ, ਕਈ ਕਹਿੰਦੇ ਤੀਹ ਰੁਪਈਆਂ ਚ ਰੱਜ ਜਾਂਦੀ, ਚਾਲੀਆਂ ਚ ਰੱਜ ਜਾਂਦੀ, ਦਸਾਂ ਚ ਰੱਜ ਜਾਂਦੀ ਹਨਾ।
ਹਾਂਜੀ ਬਾਈ।
ਬਈ ਬੱਕਰੀ ਦਾ ਤਾਂ ਕੋਈ ਐਂਡ ਨਹੀਂ, ਆਪਣੀਆਂ ਵੀ ਕਾਫੀ ਟਾਈਮ ਤੋਂ ਰੱਖੀਆਂ ਹਨਾ।
ਹਾਂਜੀ ਬਾਈ।
ਤੇ ਇਹਦਾ ਮੈਂ ਕਹਿਣਾ ਉਹੀ ਬੰਦਾ ਰੱਖੇ ਯਾਰ ਜਿਹੜਾ ਰਜਾ ਸਕਦਾ ਇਹਨਾਂ ਨੂੰ, ਜੇ ਭੁੱਖੀ ਦਾ ਫਿਰ ਤਾਂ ਸਰਾਫ ਘਰ ਪਿੱਛੇ ਕਰ ਦਿੰਦੇ ਆ ਬਾਈ।
ਬੇ ਬਿਲਕੁਲ ਬਾਈ, ਇਹਨਾਂ ਦਾ ਇਹ ਨਾ ਪਤਾ ਕਈ ਵਾਰੀ ਫਾਰਮ ਕਰ ਲੈਂਦੇ ਆ ਲੋਕਲ ਜਾ ਕੇ, ਆਪਦੇ ਰੱਖ ਲੈਂਦੇ ਆ, ਕੁਛ ਪਾਉਂਦੇ ਨਹੀਂਗੇ ਉਹ ਨਾ ਬਾਈ।
ਹੂੰ
ਅੱਗੇ ਤਾਂ ਬੰਦੇ ਨੇ ਕੀ ਵਧਣਾ, ਅਸਲ ਉਹ ਪਾਪ ਖੱਟ ਜਾਂਦਾ ਬੰਦਾ, ਪਾਪ ਲੱਗਣ ਲੱਗ ਜਾਂਦਾ ਬੰਦੇ ਨੂੰ ਯਾਰ। ਪੁੰਨ ਕਿੱਥੇ ਦਾ ਪੁੰਨ ਕਰਨਾ, ਆਪਾਂ ਜਾਨਵਰਾਂ ਨੂੰ ਤੜਕੇ ਨੀਰਾ ਚਾਰਾ ਪਾਉਣਾ ਖੁਸ਼ੀ ਖੁਸ਼ੀ, ਕਿੱਥੇ ਪਾਉਣ ਨੂੰ ਹੁੰਦਾ ਨਹੀਂ, ਕਹਿ ਦਿੰਦੇ ਆਪਾਂ ਕੰਜੂਸੀ ਨਾਲ ਚੱਲਦਾ ਬੰਦਾ, ਤੇ ਉਹ ਪਾਪ ਹੀ ਲੱਗਦਾ ਯਾਰ ਬਾਈ, ਜਦੋਂ ਭੁੱਖੇ ਖੜੇ ਹੁੰਦੇ ਆ ਘਰੇ ਜਾਨਵਰ।
ਹੂੰ ਸਹੀ ਗੱਲ ਆ।
ਇਹ ਤਾਂ ਬਾਈ ਨਾ ਯਾਰ ਇਹਨਾਂ ਨੂੰ ਬਦਾਮ ਪਾ, ਬਦਾਮਾਂ ਦਾ ਵੀ ਮੁੱਲ ਮੋੜਨਗੇ, ਇਹ ਚੀਜ਼ ਹੈ ਇਹ ਤਾਂ ਬੱਕਰੀਆਂ ਦਾ।
ਜਦੋਂ ਖੁਸ਼ ਹੋਵੇ ਬੱਕਰੀ ਬਹੁਤ ਕੁਝ ਦਿੰਦੀ ਆ ਨਾ।
ਬਸ ਜੇ ਇਹ ਖੁਸ਼ ਆ ਬਾਈ, ਆਪ ਵੀ ਖੁਸ਼ ਆ ਇਹ ਤਾਂ ਨਾ ਬਾਈ। ਤੜਕੇ
ਤੁਸੀਂ ਬਾਈ ਕੁਛ ਬਣਾਇਆ ਬੱਕਰੀਆਂ ਚੋਂ ਅੱਜ ਤੱਕ ਕਿ ਇਕੱਲੇ ਬਣ ਲਾ ਆਪਣੀ ਜਿਵੇਂ ਸ਼ੋਸ਼ੇਬਾਜੀ ਹੁੰਦੀ ਉਹ ਆ?
ਬਾਈ ਕੋਈ ਸ਼ੋਸ਼ੇਬਾਜ਼ੀ ਨਹੀਂ, ਕੋਈ ਕੁਛ ਨਹੀਂ ਯਾਰ ਬਾਈ। ਸਹੀ ਗੱਲ ਦੱਸਾਂ, ਪਹਿਲੀ ਗੱਲ ਤਾਂ ਆਪਾਂ ਬੱਕਰੀਆਂ ਚੋਂ ਸਿੱਧੀ ਗੱਲ ਦੱਸਾਂ, ਅੱਜ ਦੀ ਘੜੀ ਤਾਂ ਇੰਨੇ ਯਾਰ ਦੋਸਤ ਖੱਟੇ ਆ ਯਾਰ, ਤੇ ਆਪਾਂ ਜਿਹੜੇ ਪਿੰਡ 'ਚ ਵਗ ਜਾਈਏ, ਆਪਣੇ ਪਿੰਡ ਹਰ ਪਿੰਡ 'ਚ ਆਪਾਂ ਨੂੰ ਵੀਹ ਪੰਜਾਹ ਬੰਦੇ ਜਾਣਦੇ ਹੁੰਦੇ ਆ।
ਹਾਂ ਉਹ ਇੱਜ਼ਤ ਤਾਂ ਬਣਦੀ ਆ ਨਾ,
ਹੈਂ, ਦੂਜੀ ਗੱਲ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਟਾਈਮ ਪਾਸ ਹੁੰਦਾ ਬਾਈ, ਬਹੁਤ ਵਧੀਆ। ਬੱਕਰੀਆਂ ਜਦੋਂ ਤੜਕੇ ਉੱਠਦੇ ਆ, ਪੰਜ ਹਜ਼ਾਰ ਵਾਲਾ ਕੰਮ ਪੱਕਾ ਵੀ ਪੰਜ ਹਜ਼ਾਰ ਵੱਟਦੇ ਹੀ ਆ ਡੇਲੀ ਦਾ ਬੱਕਰੀਆਂ 'ਚੋਂ ਬਾਈ ਆਪਾਂ ਨੂੰ, ਜਿਹੜੀ ਗੱਲ ਹੈ।
ਵੱਟ ਤੇ ਹੀ ਪਿਆ। ਤੁਸੀਂ ਬਈ ਕਿਹੜੇ ਤਰੀਕੇ ਨਾਲ ਪਾਲਦੇ ਹੋ, ਫਾਰਮ ਤੇ ਰੱਖਦੇ ਹੋ, ਬਾਹਰ ਚਾਰਦੇ ਹੋ, ਕੀ ਕਿਹੜੀ ਨਸਲ ਰੱਖੀ ਹੋਈ?
ਇਹ ਬਾਈ ਮੈਂ ਬੀਟਲ ਹੀ ਹੈ ਜ਼ਿਆਦਾ, ਆਪਾਂ ਨੂੰ ਬੀਟਲ ਦਾ ਹੀ ਸ਼ੌਂਕ ਹੈ।
ਹੂੰ
ਆਪਾਂ ਬਾਹਰ ਹੀ ਭੇਜਦੇ ਆ, ਮੁੰਡੇ ਰੱਖਿਆ ਦੋ, ਲੱਖ ਲੱਖ ਰੁਪਈਆ ਦਿੰਨੇ ਆ ਤੇ ਬਾਹਰ ਬਾਰਾਂ ਮਹੀਨੇ ਤੇ।
ਠੀਕ ਹੈ। ਬੀਟਲ ਤਾਂ ਬਈ ਬਾਹਰ ਵੀ ਰਹਿ ਕੇ ਖੁਸ਼ ਆ ਜ਼ਿਆਦੇ ਹਨਾ, ਘਰੇ ਨਹੀਂ ਪਾਲਦੀ ਬਈ ਛੇਤੀ।
ਹਾਂ ਹਾਂ ਬਾਈ, ਬੀਟਲ ਬੱਕਰੀ ਬਾਹਰ ਦੀ ਬਣੀ ਹੈ, ਜਿਹੜੀ ਬਰਬਰੀ ਹੈ ਇਹਨੂੰ ਆਪਾਂ ਘਰੇ ਰੱਖ ਸਕਦੇ ਹਾਂ।
ਇਹ ਘਰ ਵਾਸਤੇ ਨਵੇਂ ਬੰਦਿਆਂ ਵਾਸਤੇ ਬਰਬਰੀ ਠੀਕ ਹੈ ਨਾ।
ਬੀਟਲ ਬੱਕਰੀ ਦਾ ਬਾਹਰ ਦੀ ਬਣੀ, ਹਾਂ ਘਰੇ ਰੱਖਣੀ ਹੈ, ਜੇ ਕਿਸੇ ਨੇ ਘਰੇ ਫਾਰਮ ਕਰਨਾ ਉਹ ਬਰਬਰੀ ਰੱਖ ਲਈ ਬਾਈ।
ਹਾਂ ਜਿਹੜਾ ਫਿਰ ਬਈ ਪੂਰਾ ਖਰਚਾ ਕਰ ਸਕਦਾ, ਪੂਰੀ ਆਪ ਹੱਥ ਹਲਾਈ ਕਰ ਸਕਦਾ, ਉਹ ਬੀਟਲ ਰੱਖ ਲੇ।
ਹਾਂ ਹਾਂ।